ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਵੀਰੇ ਜਾਨਵਰ ਆ ਯਾਰ, ਤੇ ਆਪਣੇ ਅੰਕਲ ਹੀ ਆ। ਕਬੂਤਰ ਸਾਰੇ ਪੂਰੇ ਚੰਗੇ ਆ ਬਾਈ, ਪੁਰਾਣੇ ਕਬੂਤਰ ਹੈਗੇ। ਤੇ ਸੱਟ ਲੱਗੀ ਵੀ ਉਹਨਾਂ ਦੇ ਬਾਈ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ। ਆਹ ਖੜੇ ਆ ਵਿਚਾਰੇ ਥੋੜੀ ਲਈ। ਤੇ ਕਬੂਤਰ ਆ ਇਹਨਾਂ ਦੇ ਇਹ ਯਾਰ, ਹੁਣ ਸਾਂਭੇ ਜਾਂਦੇ ਨਹੀਂਗੇ, ਕੋਈ ਸਾਂਭਣ ਵਾਲਾ ਹੈ ਨਹੀਂਗਾ। ਤੇ ਦੇਣੇ ਆ ਬਾਈ ਯਾਰ ਜਾਨਵਰ ਇਹ, ਦੇਣੇ ਆ ਮੁੱਲ ਬਾਈ। ਤੇ ਫੋਨ ਉਹੀ ਲਾਓ ਜਿਹਨੇ ਲੈਣੇ ਆ ਭਰਾ ਨੇ। ਕਬੂਤਰ ਪੂਰੇ ਵਧੀਆ ਬਾਈ, ਬੰਦਾ ਯਾਦ ਹੀ ਕਰੂ ਜਿਹੜਾ ਲੈ ਕੇ ਜਾਊ। ਤੇ ਆਪਾਂ ਤੁਹਾਨੂੰ ਇਹਨਾਂ ਦਾ ਨਾਲ ਨਾਲ ਸ਼ੌਕ ਵੀ ਕਰਾ ਦਿੰਦੇ ਆ। ਤੇ ਗਾਰੰਟੀ ਵਾਲੇ ਕਬੂਤਰ ਹੋਣਗੇ ਬਾਈ ਪੂਰੇ। ਤੇ ਜੋੜੀ ਆ ਜੀ, ਕਾਲੀ ਚੀਨੀ ਕਬੂਤਰੀ ਆ ਤੇ ਲਾਲ ਚੀਨਾ ਕਬੂਤਰ ਆ ਜੀ, ਚਿੱਟੀਆਂ ਦਾ ਤੇ ਖੱਟੀਆਂ ਦੀ ਕਬੂਤਰੀ ਆ। ਤੇ ਇਹ ਵੀ ਪੂਰੇ ਚੰਗੇ ਜਾਨਵਰ ਆ, ਬਹੁਤ ਡਾਵੇ ਕਬੂਤਰ ਆ ਜੀ।
ਤੇ ਫੋਟੋ ਫੜਾ ਤੈਨੂੰ ਆਪੇ ਹੀ ਆਉਣਗੇ ਸਾਰੇ ਦੇਖ ਕੇ ਕਿਉਂ।
ਆਹ ਦੇਖ ਸਕਦੇ ਹੋ, ਆਹ ਲਾਲ ਚੀਨਾ ਜੀ ਕਬੂਤਰ ਆ ਜੀ, ਧੰਨੇ ਵਾਲੇ ਕਬੂਤਰਾਂ 'ਚ ਜੀ। ਪੁਰਾਣੇ ਕਬੂਤਰ ਵੀ ਇੱਥੇ ਹੀ ਸੀਗੇ ਇਹਨਾਂ ਕੋਲ ਬਹੁਤ ਟਾਈਮ ਪਹਿਲਾਂ, 2003-4 ਚ।
ਹੁਣ ਸ਼ਰਟ ਬੰਨੇ ਕਰਕੇ ਮਾਰ ਕੇ ਨਹੀਂ ਕਿੱਥੇ ਮਾਰ ਦੇਣਗੇ। ਮੇਰਾ ਫਟਾ ਉਹ ਥੋੜੀ ਪਾਇਆ ਸੀ ਕੱਪੜਾ।
ਦੇਖ ਸਕਦੇ ਹੋ ਵੀਰੇ, ਜਾਨਵਰ ਪੂਰੇ ਚੰਗੇ ਆ ਬਾਈ। ਤੇ ਆਹ ਕਬੂਤਰੀ ਨਾਲ ਜੋੜੀ ਇਹ ਹੈਗੀ, ਆਪਾਂ ਤੁਹਾਨੂੰ ਸਾਰਿਆਂ ਦਾ ਸ਼ੌਕ ਕਰਾਉਣਾ ਨਾਲ ਨਾਲ।
ਇੱਕ ਤਾਂ ਮੈਂ ਹੁਣ ਵੀ ਪਾ ਹੁਣ।
ਤੇ ਆਹ ਇਹ ਜੋੜੀ ਬਹੁਤ ਭੈੜਾ ਉੱਡਦਾ, ਰੱਬ 'ਚ ਹੀ ਬੜੀ ਘੁੰਮੀ ਜਾਂਦਾ ਤਾਂ ਹੀ ਰੱਬ ਰੰਗੇ ਮੋਢਿਆਂ ਵਾਲਾ ਹੀ ਦੇਖ ਸਕਦੇ ਹੋ। ਲਾਲ ਚੀਨਾ, ਕਾਲਾ ਚੀਨਾ, ਚਿਤਲਾ ਜਿਹਾ। ਤੇ ਇਹ ਜੋੜੀ ਲੱਗੀ ਵੀ ਆ। ਆਹ ਕਬੂਤਰੀ ਇਹਦੇ ਨਾਲ ਕਾਲੀ ਚੀਨੀ, ਬਰਫ ਵਰਗੀਆਂ ਅੱਖਾਂ ਦੇਖ ਸਕਦੇ ਹੋ ਬਈ, ਚਿੱਟੀਆਂ। ਤੇ ਕਬੂਤਰ ਦੀਆਂ ਪੱਥਰ ਰੰਗੀਆਂ। ਕਬੂਤਰ ਦਾ ਬੈੱਡ ਦੇਖ ਸਕਦੇ ਹੋ ਬਾਈ, ਪੂਰਾ ਹੀ ਸਿਰਾ ਜਮਾ ਬਾਜ ਵਰਗਾ। ਡੂੰਗੇ ਕੋਲੇ ਸੀ ਹਨਾ, ਹੋਰ ਚੱਕ ਲੈ।
ਉਹ ਤਾਂ ਹਾਲੇ ਫੜ ਲਾ ਦੋਨੇ ਚਿੱਟੇ, ਉਹ ਦਿਖਾ ਦੇ।
ਹਾਂ, ਵਿੱਚ ਦੀ ਇਹ ਫੜ ਲਾ।
ਆ ਪਹਿਲਾਂ ਹੀ ਫੜ ਲਾ, ਜੋੜੀ ਹੈ ਇਹ।
ਬੱਚੇ ਨੂੰ ਠੀਕ ਠੀਕ ਨਵੇਂ ਨਵੇਂ ਬੱਚੇ ਬੱਚੇ।
ਬਹੁਤ ਚੰਗੀ ਗੱਲ ਨਹੀਂ ਹੈਗੀ।
ਤੇ ਆਹ ਬਈ ਜੋੜੀ ਆ, ਟੱਕ ਪੈਂਦਾ ਕਬੂਤਰ ਦੀ ਅੱਖ 'ਚ, ਚਿੱਟੀਆਂ ਦਾ ਦੇਖ ਸਕਦੇ ਹੋ। ਡੱਬੀ ਮਿੱਸੀ ਜੀ ਨੋਕ ਆ ਬਈ। ਤੇ ਇਹ ਵੀ ਦੇਣੀ ਆ ਬਈ ਜੋੜੀ। ਆਹ ਕਬੂਤਰੀ ਆ ਨਾਲ ਇਹਦੇ, ਪੱਥਰ ਰੰਗੀਆਂ ਅੱਖਾਂ ਦੀਆਂ। ਇਹ ਲਾਲ ਚੀਨੀ ਆ। ਬੈੱਡ ਇਹਦਾ ਵੀ ਪੂਰਾ ਤਗੜਾ।
ਤੇ ਆ ਵੀ ਕਾਲੇ।
ਆਹ ਬਾਈ ਜੋੜੀ ਗੋਲਿਆਂ ਦੀ, ਆਹ ਕਬੂਤਰ ਹੈਗਾ ਤੇ ਆਹ ਕਬੂਤਰੀ ਚਿੱਟੀਆਂ ਦੀ, ਦੇਖ ਸਕਦੇ ਹੋ ਬਈ। ਤੇ ਇਹ ਵੀ ਪੂਰੇ ਉਡਾਵੇ ਆ ਬਾਈ ਫੁੱਲ ਹੀ। ਤੇ ਉਹੀ ਬਾਈ ਗੋਲੇ ਨਹੀਂ ਹੈਗੇ ਵੀ ਉਹੀ ਗੋਲਿਆਂ ਵਰਗੇ ਆ, ਉਡਾਵੇ ਕਬੂਤਰ ਆ ਇਹ ਪੂਰੇ ਚੰਗੇ। ਇਹ ਬਾਈ ਤਾਂ ਹੁਣ ਸਾਂਭ ਨਹੀਂ ਹੋ ਰਹੀ ਬਾਈ, ਤੇ ਕਹਿੰਦਾ ਵੀ ਆਪਾਂ ਸਾਰੇ ਹੀ ਚੁਕਾ ਦੇਣੇ ਆ। ਬਾਜ਼ੀਆਂ ਬੂਜੀਆਂ ਪਹਿਲਾਂ ਬਥੇਰੀਆਂ ਛੱਡੀਆਂ ਤੇ ਹੁਣ ਤਾਂ ਵਾਹਵਾ ਟਾਈਮ ਹੋ ਗਿਆ, 2-3 ਸਾਲ ਬਾਈ ਸੱਟ ਲੱਗੀ ਵਾ ਤੇ ਵਿਚਾਰਾ ਦਾਣੇ ਮਸਾਂ ਹੀ ਪਾਉਂਦਾ। ਆਹ ਜਾਨਵਰ ਦੇਖ ਸਕਦੇ ਹੋ, ਕਬੂਤਰ ਬਾਈ ਪੂਰੇ ਚੰਗੇ ਹੈਗੇ। ਆਹ ਕਬੂਤਰੀ ਆ, ਆਹ ਕਬੂਤਰ ਆ ਗੋਲਾ, ਤੇ ਜੋੜੀ ਲੱਗੀ ਲਗਾਈ ਆ ਇਹ।
ਮੈਂ 10 ਮਿੰਟ ਤੱਕ ਆਇਆ।
ਜ਼ਿਲ੍ਹਾ ਬਰਨਾਲਾ ਬਾਈ, ਵੀਡੀਓ 'ਚ ਨੰਬਰ ਪਾਵਾਂਗੇ ਆਪਾਂ, ਤੇ ਜਿਹੜੇ ਭਰਾ ਨੂੰ
ਹੈ 10 ਕੁ ਮਿੰਟ ਤੱਕ ਹੀ ਆ ਗਿਆ ਮੈਂ ਤੇਰੇ ਕੋਲੇ।
ਲੋੜ ਹੋਈ ਫੋਨ ਕਰ ਸਕਦਾ ਬਾਈ। ਫੋਨ ਉਹੀ ਕਰੋ ਵੀਰੇ ਜਿਹਨੇ ਲੈਣੇ ਹੋਣਗੇ ਭਰਾ ਬਣ ਕੇ, ਟਾਈਮ ਪਾਸ ਵਾਲਾ ਬੰਦਾ ਨਾ ਕੋਈ ਫੋਨ ਕਰਿਓ, ਉਹੀ ਵਿੱਚ ਬੰਦੇ ਫੋਨ ਲਾ ਲੈਂਦੇ ਆ ਕਿਵੇਂ ਆ ਬਾਈ ਕੀ ਆ।
ਠੀਕ ਆ।
ਤੇ ਕਬੂਤਰ ਪੂਰੇ ਵਧੀਆ ਬਾਈ, ਡਿਲੀਵਰੀ ਵੀ ਹੋ ਜੂ ਤੇ ਜਿਹਨੇ ਲੈ ਕੇ ਜਾਣੇ ਲਿਜਾ ਵੀ ਸਕਦਾ।
ਕਿਹੜੇ ਪਿੰਡ ਦੇ ਨਵਾਂ?
ਤੇ ਭਰਾ ਬਣ ਕੇ ਰਿਕੁਐਸਟ ਹੀ ਆ, ਫੋਨ ਉਹੀ ਲਾਇਓ ਵੀਰੇ ਜਿਹਨੂੰ ਕਬੂਤਰ ਵਧੀਆ ਲੱਗੇ ਵੀ ਹਾਂ ਲੈਣੇ ਆ।
ਬਸ ਥੋੜੀ ਖੋਲੀ, ਇੰਨੀ ਨਾ ਖੋਲੀ। ਇਹਦਾ ਫਰਾ ਇੱਥੋਂ ਹੀ ਜਾਣਗੇ ਤੇ ਲੱਤਾਂ ਕਿਤੇ।
ਆਹ ਵੀਰੇ ਜਾਨਵਰ ਠੀਕ ਆ ਮਿੱਤਰੋ, ਲਵ you ਸਾਰੇ ਭਰਾਵਾਂ ਨੂੰ। ਤੇ ਜਿਹੜੇ ਭਰਾ ਨੇ ਲੈਣੇ ਹੋਣਗੇ ਜਾਨਵਰ ਫੋਨ ਕਰ ਸਕਦਾ ਵੀਰੇ, ਮਿਲ ਜਾਣਗੇ ਜਾਨਵਰ।